ਕਾਨਫਰੰਸ ਕੀਤੀ ਹੈ।
ਇੱਕ ਮੁਕੱਦਮਾ ਦਰਜ ਹੋਇਆ ਸੀ ਪੰਤਾਲੀ ਬਟਾ ਦੋ ਹਜ਼ਾਰ ਚੌਵੀ, ਮਿਤੀ ਉੱਨੀ ਮਈ ਦੋ ਹਜ਼ਾਰ ਚੌਵੀ ਨੂੰ। ਇਹ ਮੁਕੱਦਮਾ ਦਰਜ ਹੋਇਆ ਸੀਗਾ ਚਾਰ ਸੌ ਸਤਵੰਜਾ ਤੇ ਤਿੰਨ ਸੌ ਅੱਸੀ ਆਈਪੀਸੀ ਦੇ ਵਿੱਚ। ਇਹਦੇ ਵਿੱਚ ਇੱਕ ਜਿਹੜਾ ਸ਼ੈਲਰ ਹੈਗਾ ਛਾਬੜਾ rice ਮਿਲ, ਜਿਹਦੇ ਓਨਰ ਹੈਗੇ ਨੇ ਅਨੀਸ਼ ਕੁਮਾਰ ਸਨ of Vijay Kumar, ਰਹਿਣ ਵਾਲੇ ਗਾਂਧੀ ਨਗਰ ਦੇ ਨੇ। ਉਹਨਾਂ ਵੱਲੋਂ ਬਿਆਨ ਦੇਣ ਤੇ ਚੋਰੀ ਦੇ ਸੰਬੰਧ ਦੇ ਮਸਲਾ ਐਫ ਆਈ ਆਰ ਰਜਿਸਟਰ ਹੋਈ ਸੀ। ਇਹ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ police ਦੀਆਂ ਜਿਹੜੀਆਂ ਵੱਖ-ਵੱਖ ਉਹ ਟੀਮਾਂ ਬਣਾਈ ਗਈਆਂ। ਪੀਓ ਸਟਾਫ ਦੇ ਵਿੱਚ ਏਐਸਆਈ ਰਤਨ ਅਤੇ ਐਸਐਚਓ ਸਦਰ ਜਲਾਲਾਬਾਦ ਅ, ਇੰਸਪੈਕਟਰ ਬਲਵੀਰ ਦੀ ਅ, ਨਿਗਰਾਨੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਟੀਮਾਂ ਤਿਆਰ ਕਰਕੇ ਅ, ਵੱਖ-ਵੱਖ ਮੋਡਸ ਦੇ ਉੱਤੇ ਇਹਨਾਂ ਨੂੰ ਵਰਕਆਊਟ ਵਰਕ ਤੇ ਲਗਾਇਆ। ਹੋਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਅਸੀਂ ਅ, ਰਵਿੰਦਰ ਸਿੰਘ ਨੂੰ ਟਰੇਸ ਕਰਿਆ। ਰਵਿੰਦਰ ਸਿੰਘ ਸਨ of Pawan Kumar, ਜੋ ਕਿ ਬੋਢਾ ਕਠਾਰ ਦਾ police ਸਟੇਸ਼ਨ ਆਦਮਪੁਰ ਜਲੰਧਰ ਦਾ ਰਹਿਣ ਵਾਲਾ, ਉਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਛੇ ਜੂਨ ਨੂੰ ਉਹਦੀ ਅਰੈਸਟ ਪਾਈ ਗਈ। ਰਵਿੰਦਰ ਕੁਮਾਰ ਨੂੰ ਅਰੈਸਟ ਕਰਨ ਦੇ ਵਿੱਚ ਜਿਹੜੀ police ਨੂੰ ਸਫਲਤਾ ਮਿਲੀ, ਉੱਥੇ ਅਹ, ਨਹੀਂ police ਰੁਕੀ। ਉਸ ਤੋਂ ਅੱਗੇ ਵੀ ਅਹ, ਰਵਿੰਦਰ ਕੁਮਾਰ ਦੀ ਨਿਸ਼ਾਨਦੇਹੀ ਦੇ ਉੱਤੇ ਜਿਹੜੇ ਬੰਦੇ ਚੋਰੀ ਕਰਦੇ ਸੀ, ਅਹ, ਜਿਵੇਂ ਕਿ ਠਾਣਾ ਸਿੰਘ ਸਨ of Pappu Singh ਨੂੰ ਅਰੈਸਟ ਕੀਤਾ ਗਿਆ, ਜਸਵਿੰਦਰ ਸਿੰਘ ਸਨ of ਰੂਪ ਲਾਲ ਨੂੰ ਅਰੈਸਟ ਕੀਤਾ ਗਿਆ, ਸੋਨੀ ਸਨ of Sethi Singh ਨੂੰ ਅਰੈਸਟ ਕੀਤਾ ਗਿਆ, ਲਵਪ੍ਰੀਤ ਸਿੰਘ ਸਨ of Jaswinder Singh ਨੂੰ ਅਰੈਸਟ ਕੀਤਾ ਗਿਆ ਅਤੇ ਦਵਿੰਦਰ ਸਿੰਘ ਪੁੱਤਰ ਡੇਵਿਡ ਸਿੰਘ ਨੂੰ ਵੀ ਅਰੈਸਟ ਕੀਤਾ ਗਿਆ। ਇਹ ਕੁੱਲ ਛੇ ਦੋਸ਼ੀ ਜਿਹੜੇ ਹੈਗੇ ਨੇ, ਹੁਣ ਤੱਕ ਇਹ ਅਰੈਸਟ ਹੋ ਚੁੱਕੇ ਨੇ, ਜਿਨ੍ਹਾਂ ਦਾ ਇਹ ਗੈਂਗ ਸੀਗਾ ਤੇ ਵੱਖ-ਵੱਖ ਜਗ੍ਹਾ ਤੇ ਚੋਰੀਆਂ ਕਰਦਾ ਸੀ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਜਿਹੜੇ ਉਹ ਰੈਕੀ ਕਰਦੇ ਸੀ ਪਹਿਲਾਂ। ਜਿਹੜੀ ਵੀ ਇਹਨਾਂ ਨੂੰ ਜਗ੍ਹਾ ਸੂਟੇਬਲ ਲੱਗਦੀ ਸੀ, ਜਿਵੇਂ ਸ਼ੈਲਰ ਸੂਟੇਬਲ ਲੱਗਦਾ ਸੀ ਵੀ ਰਾਤ ਨੂੰ ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਠਾਣਾ ਸਿੰਘ ਉੱਥੇ ਰੈਕੀ ਕਰਕੇ ਆਪਣੇ ਬਾਕੀ ਟੀਮ ਮੈਂਬਰਸ ਨੂੰ ਤਿਆਰ ਕਰਕੇ ਉੱਥੇ ਕਾਰਵਾਈ ਪਾਉਂਦਾ ਸੀ। ਇਹਦੇ ਚ ਹੁਣ ਤੱਕ ਕੁੱਲ ਜਿਹੜੇ ਛੇ ਦੋਸ਼ੀ ਗ੍ਰਿਫਤਾਰ ਹੋਏ ਨੇ, ਉਸ ਤੋਂ ਇਲਾਵਾ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਹੋਰ ਬਾਕੀ ਹੈ, ਜਿਹੜੇ ਕਿ ਉਹ ਵੀ ਟਰੇਸ ਹੋ ਚੁੱਕੇ ਨੇ ਤੇ ਉਹ ਵੀ ਟੀਮਾਂ ਜਿਹੜੀਆਂ ਹੈਗੀਆਂ ਨੇ ਉਹ ਗਈਆਂ ਹੋਈਆਂ ਨੇ, ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾਊਗੀ। ਇਹ ਜਿਹੜੀ ਚੋਰੀ ਹੋਈ ਸੀਗੀ ਮਿਤੀ ਅਹ, ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਚੋਰੀ ਹੋਈ ਸੀਗੀ, ਉਹਦੇ ਵਿੱਚ ਤਿੰਨ ਸੌ ਪੰਜ basmati ਦੇ ਗੱਟੇ ਚੋਰੀ ਹੋਏ ਸੀਗੇ। ਇੱਕ ਸੌ ਪੰਜ ਸੀਗੇ ਉਹ ਤੀਹ ਕਿਲੋ ਵਾਲੇ ਸੀ ਗੱਟੇ ਤੇ ਬਾਕੀ ਦੋ ਸੌ ਗੱਟੇ ਸੀਗੇ ਉਹ ਪੰਜਾਹ ਕਿਲੋ ਵਾਲੇ ਸੀਗੇ। ਅਹ ਜਿਹੜੀ ਕੁੱਲ ਰਿਕਵਰੀ ਹੋਈ ਹੈ ਉਹ ਹੋਈ ਹੈ ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ, ਜਿਹਦੇ ਵਿੱਚ ਇਹ ਚੋਰੀ ਦਾ ਸਮਾਨ ਲੱਦ ਕੇ ਅਹ ਆਮ ਤੌਰ ਤੇ rice ਸ਼ੈਲਰਾਂ ਦੇ ਵਿੱਚ ਇਹ ਚੋਰੀ ਕਰਦੇ ਸੀਗੇ, ਗੋਡਾਊਨਸ ਦੇ ਵਿੱਚ ਚੋਰੀ ਕਰਦੇ ਸੀਗੇ। ਉਹ ਗੱਡੀਆਂ ਜਿਹੜੀਆਂ ਉਹ ਵੀ ਰਿਕਵਰ ਹੋ ਗਈਆਂ, ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ ਨੇ। ਤੇ ਜਿਹੜੀ ਚੋਰੀ ਹੋਏ ਚਾਵਲ ਸੀਗੇ ਇੱਕ ਸੌ ਸੱਤਰ ਗੱਟੇ basmati ਦੇ, ਉਹ ਵੀ ਰਿਕਵਰ ਹੋ ਗਏ। ਅਤੇ ਇਹਦੇ ਵਿੱਚ ਜਿਹੜੇ ਆ ਅ, ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ। ਇਹ ਸਾਰੇ ਦੋਸ਼ੀ ਡਿਸਟ੍ਰਿਕਟ ਫਿਰੋਜ਼ਪੁਰ, ਜੀਰਾ police ਸਟੇਸ਼ਨ ਜੀਰਾ ਦੇ ਰਹਿਣ ਵਾਲੇ ਨੇ। ਇੱਕ ਦੋਸ਼ੀ ਦਾ ਰਵਿੰਦਰ ਹੈ, ਇਹ ਆਦਮਪੁਰ ਦਾ ਜਲੰਧਰ ਦਾ ਰਹਿਣ ਵਾਲਾ ਹੈ, ਜਲੰਧਰ ਰੂਰਲ ਦਾ।
ਇਹਦੇ ਵਿੱਚ ਦੋਸ਼ੀ ਸੋਨੀ ਸਿੰਘ ਹੈ ਜਿਹੜਾ, ਉਹਦੇ ਖਿਲਾਫ ਪਹਿਲਾਂ ਛੇ ਮੁਕੱਦਮੇ ਦਰਜ ਨੇ। ਅ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਦਰਜ ਨੇ, ਜਿਵੇਂ ਕਿ ਮੋਗੇ ਦੇ ਵਿੱਚ ਇੱਕ ਸੌ ਸੱਤ ਨੰਬਰ ਮੁਕੱਦਮਾ ਦਰਜ ਹੈ police ਸਟੇਸ਼ਨ ਬੱਧਨੀ ਕਲਾਂ। ਅ, ਮੋਗੇ ਦੇ ਵਿੱਚ ਹੀ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ police ਸਟੇਸ਼ਨ ਅਜੀਤਵਾਲ। ਜੀਰੇ ਫਿਰੋਜ਼ਪੁਰ ਦੇ ਵਿੱਚ ਸਿਟੀ ਜੀਰਾ ਦੇ ਵਿੱਚ ਤਿੰਨ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ, ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਚੋਰੀ ਦਾ। ਉਸ ਤੋਂ ਇਲਾਵਾ ਸਦਰ ਫਰੀਦਕੋਟ ਦਾ ਮੁਕੱਦਮਾ ਜਿਹੜਾ ਦਰਜ ਹੈ ਇੱਕ ਸੌ ਪਚਾਨਵੇਂ ਨੰਬਰ ਦੋ ਹਜ਼ਾਰ ਇੱਕੀ ਦਾ। ਉਸ ਤੋਂ ਇਲਾਵਾ ਘੱਲ ਖੁਰਦ ਫਿਰੋਜ਼ਪੁਰ ਦਾ ਮੁਕੱਦਮਾ ਦਰਜ ਹੈ ਮੁਕੱਦਮਾ ਨੰਬਰ ਚਾਲੀ ਦੋ ਹਜ਼ਾਰ ਬਾਈ ਦਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਦਸ ਦੋ ਹਜ਼ਾਰ ਉੱਨੀ ਦਾ ਚਾਰ ਸੌ ਸਤਵੰਜਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਰਜ ਹੈ ਸਿਟੀ ਕੋਟਕਪੂਰਾ ਫਰੀਦਕੋਟ ਦਾ। ਉਸੇ ਤਰੀਕੇ ਨਾਲ ਜਿਹੜਾ ਦੋਸ਼ੀ ਥਾਣਾ ਸਿੰਘ ਹੈ, ਉਹਦੇ ਖਿਲਾਫ ਕੁੱਲ ਨੌਂ ਮੁਕੱਦਮੇ ਪਹਿਲਾਂ ਦਰਜ ਨੇ ਕਿ ਸਿਟੀ ਜੀਰਾ ਦੇ ਵਿੱਚ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ, ਨਸ਼ੇ ਦੀ ਖਰੀਦੋ ਫਰੋਖਤ ਤੇ ਅੱਗੇ ਵੇਚਣ ਦਾ। ਅਹ ਜ਼ਿਲ੍ਹਾ ਮੋਗਾ ਦੇ ਵਿੱਚ ਵੀ ਅਹ ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਹੈ। ਇੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜ਼ਿਲ੍ਹਾ ਮੋਗਾ ਦੇ ਵਿੱਚ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਇੱਕ ਸੌ ਸੱਤ ਨੰਬਰ ਦੋ ਹਜ਼ਾਰ ਸਤਾਰਾਂ ਦਾ ਮੁਕੱਦਮਾ ਦਰਜ ਹੈ। ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਸਤਾਰਾਂ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਚੋਰੀ ਦਾ। ਜੀਰਾ ਸਿਟੀ ਜੀਰਾ police ਸਟੇਸ਼ਨ ਦਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਮੁਕੱਦਮਾ ਦਰਜ ਹੈ ਤਿੰਨ ਨੰਬਰ। ਸਿਟੀ ਜੀਰਾ ਦਾ ਹੀ ਪੰਜ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ ਚਾਰ ਸੌ ਸਤਵੰਜਾ ਚੋਰੀ ਦਾ। ਮੁਕੱਦਮਾ ਨੰਬਰ ਛੱਬੀ ਦੋ ਹਜ਼ਾਰ ਵੀਹ ਦਾ ਤਿੰਨ ਸੌ ਉਨਾਸੀ ਬੀ ਚਾਰ ਸੌ ਬਾਰਾਂ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਤਿੰਨ ਸੌ ਬਿਆਸੀ ਚਾਰ ਸੌ ਸਤਾਈ ਥਾਣਾ ਨੇਹੀਆਂ ਵਾਲਾ, ਅ, ਜ਼ਿਲ੍ਹਾ ਬਠਿੰਡਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਇੱਕ ਸੌ ਪਚਾਨਵੇਂ ਮਿਤੀ ਪੱਚੀ ਦਸ ਦੋ ਹਜ਼ਾਰ ਇੱਕੀ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਚਾਲੀ ਮਿਤੀ ਉੱਨੀ ਪੰਜ ਦੋ ਹਜ਼ਾਰ ਬਾਈ ਜੁਰਮ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਆਈਪੀਸੀ ਥਾਣਾ ਘੱਲ ਖੁਰਦ। ਮੁਕੱਦਮਾ ਨੰਬਰ ਅਠਾਰਾਂ ਮਿਤੀ ਉੱਨੀ ਉਨੱਤੀ ਇੱਕ ਦੋ ਹਜ਼ਾਰ ਤੇਈ ਜੁਰਮ ਤਿੰਨ ਸੌ ਪਚਾਨਵੇਂ ਚਾਰ ਸੌ ਬਿਆਲੀ ਤਿੰਨ ਸੌ ਅੱਸੀ ਚਾਰ ਸੌ ਸਤਵੰਜਾ ਚਾਰ ਸੌ ਪਚਵੰਜਾ ਆਈਪੀਸੀ ਪੱਚੀ ਆਰਮਜ਼ ਐਕਟ ਥਾਣਾ ਜੰਡਿਆਲਾ ਗੁਰੂ ਅੰਮ੍ਰਿਤਸਰ ਸਾਹਿਬ। ਸੋ ਪੂਰੇ Punjab ਦੇ ਵਿੱਚ ਵੱਖ-ਵੱਖ ਥਾਂ ਤੇ ਇਹਨਾਂ ਨੇ ਚੋਰੀਆਂ ਜਿਹੜੀਆਂ ਪਹਿਲਾਂ ਬਹੁਤ ਕੀਤੀਆਂ ਹੋਈਆਂ ਸੀ। ਕਈ ਮੁਕੱਦਮੇ ਟਰੇਸ ਸੀਗੇ ਤੇ ਕਈ ਮੁਕੱਦਮੇ ਨਹੀਂ ਵੀ ਟਰੇਸ ਸੀਗੇ। ਇਹ ਜਿਹੜਾ ਵੱਡਾ ਗਿਰੋਹ ਸੀਗਾ ਇਹਨਾਂ ਦਾ, ਵੱਡੇ ਲੈਵਲ ਦਾ ਗੈਂਗ ਸੀ। ਇਹ 'ਚ ਕੁੱਲ ਮਿਲਾ ਕੇ ਨੌਂ ਦੋਸ਼ੀ ਸੀਗੇ, ਜਿਨ੍ਹਾਂ ਦੇ ਵਿੱਚੋਂ ਛੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹ ਜਿੱਥੇ ਜਿੱਥੇ ਵੇਚਦੇ ਸੀਗੇ ਉੱਥੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਚੋਰੀ ਦਾ ਸਮਾਨ। ਜਿਵੇਂ ਕਿ ਇੱਕ ਥਾਂ ਤੇ ਜਿੱਥੇ ਇਹਨਾਂ ਨੇ ਵੇਚਿਆ ਸੀਗਾ ਚੋਰੀ ਦਾ ਸਮਾਨ, ਉਹ ਉੱਥੇ ਰਵਿੰਦਰ ਸਿੰਘ ਦੀ ਉਹਦੀ ਆਪਦੀ ਸ਼ੈਲਰ, ਉਹਦਾ ਉਹਦਾ ਆਪਦਾ ਕੰਮ ਸੀਗਾ ਬ- basmati rice ਦਾ ਖਰੀਦ ਖਰੀਦਣ ਦਾ ਵੇਚਣ ਦਾ ਕੰਮ ਸੀ, ਜਿਹੜਾ ਕਿ ਆਦਮਪੁਰ ਦਾ ਰਹਿਣ ਵਾਲਾ ਦੱਸਿਆ ਤੁਹਾਨੂੰ। ਉਹਦੇ ਕੋਲੇ ਜਾ ਕੇ ਇਹਨਾਂ ਨੇ ਥਾਣਾ ਸਿੰਘ ਹੋਣਾਂ ਨੇ ਤੇ ਬਾਕੀ ਦੋਸ਼ੀਆਂ ਨੇ ਜਾ ਕੇ ਵੇਚਿਆ ਸੀਗਾ, ਜਿਹੜਾ ਉਹਦੀ ਵੀ ਗ੍ਰਿਫਤਾਰੀ ਛੇ ਜੂਨ ਨੂੰ ਪੈ ਚੁੱਕੀ ਹੈ। ਸਤਾਰਾਂ ਤੋਂ ਲੈ ਕੇ ਹੁਣ ਤੱਕ ਦੀ ਇਹਨਾਂ ਦੀ ਚੋਰੀਆਂ ਦੀ ਵਾਰਦਾਤਾਂ ਸਾਹਮਣੇ ਆਈਆਂ।
ਇਹਨਾਂ ਦੀ ਉਮਰ ਕਿੰਨੀ ਹੈ ਸਰ ਜਿਹੜੇ ਇਹ
ਇਹਨਾਂ ਦੀ ਬਾਈ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦੀ ਉਮਰ। ਇਹ ਜਿੱਦਾਂ ਜੇ ਚਾਵਲ ਚੋਰੀ ਕਰਦੇ ਸੀਗੇ ਤਾਂ ਇਹ ਚਾਵਲ ਦੇ ਹੀ ਡੀਲਰ ਨੂੰ ਵੇਚਦੇ ਸੀਗੇ, ਜਿਹੜਾ ਕਿ ਅੱਗੇ ਉਹਨੂੰ ਲੀਗਲੀ ਕਿਤੇ ਸੇਲ ਕਰ ਦਿੰਦਾ ਸੀਗਾ। ਜਿੱਦਾਂ ਕਿ ਰਵਿੰਦਰ ਸਿੰਘ ਸਨ of Pawan Kumar, ਅਹ ਰਹਿਣ ਵਾਲਾ ਬੁੱਢਾ ਕਠਾਰ ਦਾ ਰਹਿਣ ਵਾਲਾ ਸੀਗਾ, police station Adampur rural Jalandhar ਦਾ ਰਹਿਣ ਵਾਲਾ ਸੀ। ਉਹਨੂੰ ਇਹ ਚਾਵਲ ਚੋਰੀ ਕਰਕੇ ਆਏ ਸੀਗੇ, ਜਿਹੜੇ ਇਹਨਾਂ ਨੇ ਅਠਾਰਾਂ ਉੱਨੀ ਦਰਮਿਆਨੀ ਰਾਤ ਨੂੰ ਇੱਥੋਂ ਚੋਰੀ ਕੀਤੇ ਸੀਗੇ।